ਕਹਿੰਦੇ ਹੁੰਦੇ ਨਾ, ਸਿਰ ਵੱਡੇ ਸਰਦਾਰਾਂ ਦੇ।
ਬਿਲਕੁਲ, ਵਾਕਿਆ ਗੱਲ ਸਹੀ ਆ, ਸਿਰ ਵੱਡੇ ਸਰਦਾਰਾਂ ਦੇ, ਜੇ ਕੋਈ ਖਾਨਦਾਨ ਚੰਗਾ ਤੇ ਫਿਰ ਉਹ ਬੋਲਦਾ ਆ ਨਾ।
ਹਾਂ, ਬੋਲਦਾ ਹੈ ਨਾ।
ਹਾਂ, ਬਿਲਕੁਲ ਬਿਲਕੁਲ। ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ? ਸੋ ਅੱਜ ਦੀ ਜਿਹੜੀ ਆਪਣੀ ਵਿਜ਼ਿਟ ਹੈਗੀ ਆ ਬਾਈ ਹਰਵੇਲ ਸਿੰਘ ਗਿੱਲ ਦੇ ਫਾਰਮ ਤੇ ਆ, ਤੇ ਜਿਹੜਾ ਬਾਈ ਹਰਵੇਲ ਸਿੰਘ ਵੀਰ ਦਾ ਫਾਰਮ ਆ ਦੋਸਤੋ ਪਿੰਡ ਜੋੜ ਸਿੰਘ ਵਾਲਾ, ਤੇ ਜੋੜ ਸਿੰਘ ਵਾਲੇ ਦੇ ਪਿੰਡ ਦੇ ਜਿਹੜੇ ਨਜ਼ਦੀਕ ਦੇ ਪਿੰਡ ਆ ਸੰਗਮਾ, ਦੁਬਲੀ, ਬਰਵਾਲਾ ਤੇ ਸਭਰਾ, ਦੋਸਤੋ ਬਿਲਕੁਲ ਨਜ਼ਦੀਕ ਦੇ ਪਿੰਡ ਆ। ਤੇ ਜੇ ਕਿਸੇ ਵੀਰ ਨੇ ਦੂਰੋਂ ਦਰੇਡਿਓਂ ਲੋਕੇਸ਼ਨ ਤੇ ਵੀ ਆਉਣਾ ਹੋਵੇ ਤਾਂ ਦੋਸਤੋ ਜਿਹੜੀ ਇਹ ਲੋਕੇਸ਼ਨ ਆ ਤੁਸੀਂ ਭਰੋਗੇ ਜੋੜ ਸਿੰਘ ਵਾਲਾ ਤਾਂ ਨੈਟ ਤੇ ਸ਼ੋਅ ਕਰਦੀ ਆ। ਬਾਕੀ ਵੀਰ ਅੱਜ ਬਹੁਤ ਹੀ ਖੂਬਸੂਰਤ ਝੋਟੀ ਲੈ ਕੇ ਆਇਆ ਸੀ, ਤਾਂ ਆਪਾਂ ਨੂੰ ਇਹ ਝੋਟੀ ਫਿਲਮਾਉਣ ਦਾ ਮੌਕਾ ਮਿਲਿਆ ਤੇ ਆਪਾਂ ਇਹਦੀ ਆਪਣੇ ਚੈਨਲ ਉੱਪਰ ਵੀਡੀਓ ਕਰ ਰਹੇ ਹਾਂ। ਬਣਦੀ ਡਿਟੇਲ ਤੁਹਾਨੂੰ ਆਪਾਂ ਬਾਈ ਹਰਵੇਲ ਗਿੱਲ ਤੋਂ ਲੈ ਕੇ ਦਿੰਨੇ ਆ ਤੇ ਕਰਦੇ ਆ ਗੱਲਬਾਤ ਬਾਈ ਹਰਵੇਲ ਸਿੰਘ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਜਿਹੜੇ ਰਾਜ ਨਿਊਜ਼ ਚੈਨਲ ਨੂੰ ਦੇਖ ਰਹੇ। ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰ ਜੀ?
ਠੀਕ ਆ, ਵਧੀਆ ਜੀ ਵਧੀਆ। ਹੋਰ ਹਰਵੇਲ ਵੀਰ ਕਿੱਦਾਂ ਰਿਹਾ ਰਿਸਪੌਂਸ ਵੀਡੀਓ ਪਹਿਲਾਂ ਵਾਲੀਆਂ ਦਾ?
ਬਹੁਤ ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਆ।
ਠੀਕ ਆ,
ਰਿਸਪੌਂਸ ਦਾ ਢਿੱਲੋਂ ਸਾਹਿਬ ਆਪਾਂ ਗੱਲ ਅੱਗੇ ਵੀ ਕਰਦੇ ਹਾਂ।
ਹਾਂਜੀ,
ਰਿਸਪੌਂਸ ਰਹਿੰਦਾ ਰੇਂਜ, ਰੇਟ, ਜਿਹੜੀ ਆਪਣੀ ਰੇਂਜ ਹੋਊਗੀ, ਰੇਟ ਹੋਊਗਾ ਉਹਦੇ ਮੁਤਾਬਕ।
ਠੀਕ ਆ, ਠੀਕ ਆ, ਠੀਕ ਆ।
ਜੇ ਅਸੀਂ ਗਲਤ ਰੇਟ ਕਰਾਂਗੇ ਤਾਂ ਸਾਨੂੰ ਕੋਈ ਰਿਸਪੌਂਸ ਨਹੀਂ ਹੁੰਦਾ।
ਇਹ ਤਾਂ ਗੱਲ ਹੈ ਵੀਰ, ਜੇ ਆਪਣਾ ਜਾਇਜ਼ ਜੈਨੂਅਨ ਜਿਹਾ ਰੇਟ ਰੱਖਿਆ ਹੋਊਗਾ ਤਾਂ ਉਹਦਾ ਆਪਾਂ ਨੂੰ ਰਿਸਪੌਂਸ ਜ਼ਰੂਰ ਮਿਲੂਗਾ।
ਹਾਂ, ਜੈਨੂਅਨ।
ਤੇ ਜਿਹੜੀ ਅੱਜ ਵੱਡੇ ਵੀਰ ਆਪਾਂ ਝੋਟੀ ਦਿਖਾ ਰਹੇ ਹਾਂ, ਇਹਦੀ ਮੁਤਲਕ ਜੇ ਆਪਾਂ ਏਜ ਦੀ ਗੱਲ ਕਰੀਏ
ਹਾਂਜੀ, ਇਹ ਜਿਹਦੀ ਕੋਈ ਸਾਢੇ ਕੁ ਤਿੰਨ ਦੇ ਲਗਭਗ ਹੋਊਗੀ।
ਸਾਢੇ ਕੁ ਤਿੰਨ ਸਾਲ ਦੇ, ਠੀਕ ਆ,
ਬਾਕੀ ਇਹ ਖੁਦ ਜਿਹੜੀ ਆ ਆਪਣੇ ਸੱਜਣ ਡਾਕਟਰ ਆ ਜਿਹੜੇ ਮਤਲਬ ਇਹਨਾਂ ਦੇ ਫਾਰਮ ਤੇ ਵੀ ਜਾਂਦੇ ਜਿੱਥੋਂ ਆਪਾਂ ਖਰੀਦੀ ਆ, ਤਾਂ ਉਹ ਆਪਣੇ ਵੀ ਸੱਜਣ ਆ।
ਖਰੀਦੀ ਆ, ਠੀਕ ਆ, ਠੀਕ ਆ,
ਇਹ ਆਪ ਖੁਦ ਪੰਜ ਸੌ ਸੱਤ ਦੀ ਗੜਵਾਸੂ ਵਾਲਿਆਂ ਦੇ ਸੀਮਨ ਦੀ ਗਾਂ ਗੱਭਣ ਸਤਾਰਾਂ ਤਰੀਕ ਛੇ ਸਤਾਰਾਂ ਦੀ ਜਿਹੜੀ ਆ ਆ ਜੂਨ ਮਹੀਨੇ ਦੀ, ਤੇ ਅੱਜ ਕੋਈ ਇਹਨੂੰ ਹੋ ਗਏ ਆ ਜੀ।
ਠੀਕ। ਤੇ ਗਾਂ ਕੁਛ ਗੱਭਣ ਵਗੈਰਾ ਆ ਜਿਹੜਾ ਜੂਨ ਮਹੀਨੇ ਦੀ, ਠੀਕ ਆ। ਅੱਜ ਮੇਰੇ ਹਿਸਾਬ ਨਾਲ ਫਿਰ ਇਹਨੂੰ ਕੋਈ ਪੰਦਰਾਂ ਸੋਲਾਂ ਦਿਨ ਹੋ ਗਏ ਹਨਾ। ਠੀਕ ਆ,
ਬਾਕੀ ਹੀਟ 'ਚ ਪ੍ਰੋਪਰ ਆ ਕੇ ਹੋਈ ਆ, ਅਲਬਖਸ਼ ਤੋਂ ਅੱਗੇ ਗੱਭਣ ਆ ਜੀ,
ਠੀਕ ਆ, ਸਟਰਾ ਤੋਂ ਗੱਭਣਾ, ਠੀਕ ਆ।
ਆ ਸਟਰਾ ਤੋਂ ਜੀ।
ਤੇ ਵੀਰ ਕੋਈ ਮਦਰ ਮਿਲਕ ਰਿਕਾਰਡ ਤੁਹਾਨੂੰ ਇਹਦੇ ਬਾਰੇ?
ਆ ਸੋਲਾਂ ਲੀਟਰ ਸੀਗਾ ਇਹਦਾ ਮਲਕਮੇ ਦਾ ਰਿਕਾਰਡ।
ਅੱਛਾ ਜੀ,
ਬਾਕੀ ਇਹ ਆ ਕਿ ਜਿੰਨੇ ਵੀ ਮਤਲਬ ਉਹਨਾਂ ਕੋਲੇ ਪਸ਼ੂ ਨੇ ਫਾਰਮ ਤੇ, ਸਾਰੇ ਨੀਲੀ ਦੇ ਨੇ, ਬਿਲਕੁਲ ਉਹ ਨੀਲੀ ਦੇ।
ਸਾਰੇ ਨੀਲੀ ਦੇ। ਤੇ ਇਹਦਾ ਫਿਰ ਪਿਛੋਕੜ ਬਾਰੇ ਕੁਝ ਦੱਸਿਆ ਵੀਰ ਉਹਨਾਂ ਨੇ?
ਆ ਪਿਛੋਕੜ ਜਿਹੜਾ ਇਹਦੀ ਮਾਂ ਦਾ ਸੀਗਾ ਉਹ ਪੁਰਾਣਾ ਪਾਕਿਸਤਾਨ ਤੋਂ ਸੀਗਾ, ਤੇ ਬਾਕੀ ਆਪ ਤਾਂ ਇਹ ਤੁਹਾਨੂੰ ਪਤਾ ਹੀ ਹੈ, ਦੱਸਿਆ ਗੜਵਾਸੂ ਦੇ ਸੀਮਨ ਦੀ ਆ।
ਠੀਕ ਆ, ਠੀਕ ਆ। ਕਿੰਨਾ ਕੁ ਦੁੱਧ ਦਾ ਰਿਕਾਰਡ ਰਿਹਾ ਹੋਊਗਾ ਇਹਦੀ ਮਦਰ ਦਾ ਭਾਜੀ?
ਆ ਸੋਲਾਂ ਕੁ ਲੀਟਰ ਤੱਕ ਉਹ ਕਹਿੰਦੇ ਵੀ ਨਾਰਮਲ ਘਰੇਲੂ ਸੇਵਾ, ਤੇ ਬਾਕੀ
ਮੇਰੇ ਹਿਸਾਬ ਨਾਲ ਜਿਹੜੇ ਫਿਰ ਬਾਰਡਰ ਬੈਲਟ ਤੇ ਆ, ਮੰਮੀ ਇੱਧਰ ਜਾਂਦਾ ਆਉਂਦਾ ਰਹਿੰਦਾ, ਜ਼ਿਆਦਾਤਰ ਪਸ਼ੂ ਚਰਾਨ ਤੇ ਨਿਰਭਰ ਆ, ਚਰਾਨ ਤੇ ਹਨਾ।
ਚਰਾਨ ਤੇ ਜੀ ਬਾ ਬਿਲਕੁਲ ਜਿਵੇਂ ਮਾਲਵੇ ਦੇ ਵਿੱਚ ਪਸ਼ੂਆਂ ਦੀ ਕੇਅਰ ਕਰਦੇ ਆ, ਮਾਝੇ ਦੇ ਵਿੱਚ ਇਹ ਚੀਜ਼ ਬਿਲਕੁਲ ਨਹੀਂ ਹੈਗੀ।
ਠੀਕ ਆ। ਤੇ ਫਿਰ ਚਰਾਂਦ ਵਾਲੇ ਤੇ ਵੀ ਜੇ ਪੰਦਰਾਂ ਸੋਲਾਂ ਦੇ ਰਹੀ ਆ ਤੇ ਇਹਦਾ ਮਤਲਬ ਸਤਾਰਾਂ ਅਠਾਰਾਂ ਵੀਹ ਕਿਲੋ ਰਿਕਾਰਡ ਵਾਲੀ ਮੱਝ ਆ।
ਚੰਗੀ ਆ ਜੀ, ਬਿਲਕੁਲ ਧਰਤੀ ਨੂੰ ਟੱਚ ਕਰਦੀ ਪੂਛ, ਕਿਸੇ ਗੱਲੋਂ ਕਮੀ ਨਹੀਂ ਆ।
ਹਾਂ, ਇਹ ਤਾਂ ਬਿਲਕੁਲ ਆ, ਤੁਸੀਂ ਦੋਸਤੋ ਦੇਖ ਸਕਦੇ ਆ ਪੂਛ ਬਿਲਕੁਲ ਲੰਮੀ ਤੇ ਭੋਏ ਨੂੰ ਟੱਚ ਕਰਦੀ ਹੈ, ਚਾਰੇ ਪੈਰ ਵਾਈਟ ਆ, ਥੱਲਿਓਂ ਧੁੰਨ ਵੀ ਵਾਈਟ, ਅਗਲੇ ਪਾਸਿਓਂ ਬਾਹੂ ਦੇਖ ਸਕਦੇ ਆ, ਤੇ ਥਣਾਂ 'ਚ ਵੀ ਵਾਈਟ ਨਿਸ਼ਾਨ ਮੰਨਦੇ ਆ ਕਈ ਵੀਰ, ਤੇ ਇੱਕ ਥਣ ਵੀ ਕਰਮ ਵਾਲੀ ਦਾ ਵਾਈਟ ਆ।
ਬਿਲਕੁਲ ਝਾਲਰ ਤੇ ਵੀ ਆ, ਬਿਲਕੁਲ ਇੱਕ ਥਣ ਵੀ ਚਿੱਟਾ ਵਾ।
ਤੇ ਫੇਸ ਦੀ ਜੇ ਗੱਲ ਕੀਤੀ ਜਾਵੇ ਤਾਂ ਫੇਸ ਤਾਂ ਦੋਸਤੋ ਇੰਨਾ ਕੁ ਪਿਆਰਾ ਇਹਨੂੰ ਲੱਗਾ ਹੋਇਆ ਕਿ ਤੁਸੀਂ ਜੇ ਬਾਈ ਦੇ ਫਾਰਮ ਤੇ ਵਿਜ਼ਿਟ ਕਰੋਗੇ ਤਾਂ ਇੱਥੋਂ ਖਾਲੀ ਨਹੀਂ ਮੁੜੋਗੇ।
ਕਹਿੰਦੇ ਹੁੰਦੇ ਨਾ ਸਿਰ ਵੱਡੇ ਸਰਦਾਰਾਂ ਦੇ,
ਬਿਲਕੁਲ ਵਾਕਿਆ ਗੱਲ ਸਹੀ ਆ, ਸਿਰ ਵੱਡੇ ਸਰਦਾਰਾਂ ਦੇ, ਜੇ ਕੋਈ ਖਾਨਦਾਨ ਚੰਗਾ ਤੇ ਫਿਰ ਉਹ ਬੋਲਦਾ ਆ ਨਾ।
ਹਾਂ ਬੋਲਦਾ ਹੈ ਨਾ।
ਹਾਂ ਬਿਲਕੁਲ ਬਿਲਕੁਲ। ਤੇ ਹਰਬੇਲ ਵੀਰ, ਜਿਹੜਾ ਇਹਦਾ ਆਪਾਂ ਲੈ ਦੇ ਮੁੱਲ ਕਰਨਾ ਆ
ਆ ਢਿੱਲੋਂ ਸਾਹਿਬ ਲੈ ਦੇ ਸਾਢੇ ਤਰਤਾਲੀ, ਬਿਲਕੁਲ
ਸਾਢੇ ਤਰਤਾਲੀ ਹਜ਼ਾਰ, ਕਿੰਨਾ ਕੁ ਮਾਨਤਾਨ
ਕਰ ਦਾਂਗੇ ਦੋ ਹਜ਼ਾਰ, ਸਾਢੇ ਇਕਤਾਲੀ ਦੇ ਦਾਂਗੇ
ਕੋਈ ਮੇਰਾ ਚੈਨਲ ਦੇ ਥਰੂ?
ਚੈਨਲ ਦੇ ਥਰੂ, ਉਤਲੇ ਡਾ ਦੇ
ਲਓ ਚਾਲੀ ਹਜ਼ਾਰ ਦੀ ਦੋਸਤੋ ਬਾਈ ਤੋਂ ਹਾਂ ਨਾ ਝੋਟੀ ਦਾ ਮੁੱਲ ਆਪਾਂ ਖਿੱਚ ਕੇ ਕਰਵਾਤਾ ਵਾ।
ਚਾਲੀ ਹਜ਼ਾਰ, ਕੋਈ ਨਹੀਂ।
ਤੇ ਬਾਕੀ ਹੁਣ ਤੁਸੀਂ ਆ ਕੇ ਬਾਈ ਦੇ ਫਾਰਮ ਤੇ ਵਿਜ਼ਿਟ ਕਰਕੇ ਇਹਨੂੰ ਖਰੀਦ ਸਕਦੇ ਆ। ਮੇਰਾ ਕੰਮ ਸੀ ਚਾਰ ਚਫੇਰੋਂ ਝੋਟੀ ਦੇ ਉੱਪਰ ਕੈਮਰਾ ਲਾ ਕੇ ਫੋਕਸ ਕਰਕੇ ਤੁਹਾਨੂੰ ਦਿਖਾਉਣਾ, ਤੁਹਾਡਾ ਕੰਮ ਆ ਕੇ ਆਪਦੀ ਪਰਖ ਕਰਕੇ ਇਹਦੀਆਂ ਬਰੀਕੀਆਂ ਚੈੱਕ ਕਰਕੇ ਤੁਸੀਂ ਖਰੀਦ ਸਕਦੇ ਆ। ਬਾ
ਬਾਕੀ ਢਿੱਲੋਂ ਸਾਹਿਬ ਕਿਸੇ ਨੇ ਆਨਲਾਈਨ ਵੀ ਸੌਦਾ ਕਰਨਾ ਹੋਊਗਾ ਤਾਂ ਕੋਈ ਕਮੀ ਪੇਸ਼ੀ ਨਹੀਂ ਇਹਦੇ ਵਿੱਚ।
ਠੀਕ ਆ, ਠੀਕ ਆ। ਥਣ ਤੁਸੀਂ ਦੇਖ ਸਕਦੇ ਹੋ ਦੋਸਤੋ ਚਾਰੇ ਹੀ
ਬਹੁਤ ਸੋਹਣਾ ਲੇਵਾ ਭਰੂਗੀ, ਬਿਲਕੁਲ ਚੰਗੀਆਂ ਲਰਾਂ ਲੁਰਾਵਾਂ ਦੀਆਂ, ਹਵਾਨੇ ਦੀਆਂ, ਲੇਵਾ ਸੋਹਣਾ
ਬਿਲਕੁਲ। ਸੋ ਥੱਲੇ ਥਣ ਵੀ ਵਾਈਟ ਆ ਗਿਆ ਤੇ ਵਾਈਟ ਨਿਸ਼ਾਨ ਵੀ ਆਰਡਰ ਚ ਆ ਗਿਆ ਹਨਾ।
ਬਿਲਕੁਲ ਜੀ।
ਠੀਕ ਆ। ਤੇ ਇਸ ਤੋਂ ਅੱਗੇ ਜਿਹੜੀ ਵੈੜ ਆ, ਠੀਕ ਆ ਠੀਕ ਆ
ਵੈੜ ਆ ਐਚ ਐਫ ਆ, ਬਾਕੀ ਆਪਣੇ ਮੁਤਾਬਕ ਤੀਜਾ ਸੂਆ ਹੋਊਗੀ, ਘਰ ਵਾਲਿਆਂ ਦੇ ਮੁਤਾਬਕ ਦੂਜਾ ਸੂਆ, ਤਾਂ ਵੀਹ ਤੋਂ ਬਾਹਰ ਜਿਹੜਾ ਨਾਰਮਲੀ ਦੁੱਧ ਤੇ ਚੱਲਦੀ ਹੈ ਪੱਚੀ ਤੱਕ।
ਠੀਕ ਆ ਠੀਕ ਆ ਠੀਕ ਆ। ਚਲੋ ਇਹਦਾ ਵੀ ਗੇੜਾ ਕਢਵਾਈਏ ਆਪਾਂ ਬਾਹਰ।
ਤੇ ਬਾਕੀ ਇਹਦਾ ਸੂਣ ਦਾ ਸਮਾਂ ਜਿਹੜਾ ਅੱਠ ਦਸ ਦਿਨ ਬਾਕੀ ਆ ਹਜੇ,
ਤੇ ਅੱਛਾ ਜੀ,
ਬਾਕੀ ਚੰਗੀ ਭਰਦੀ ਜਾਂਦੀ ਕਰਮਾਂ ਵਾਲੀ।
ਠੀਕ ਆ। ਆ ਹਰਬੇਲ ਵੀਰ, ਮੇਰੇ ਹਿਸਾਬ ਨਾਲ ਹਾਈਟ ਹੁਈਟ ਤਾਂ ਐਕਸਟਰਾ ਆਰਡੀਨਰੀ ਆ ਹਨਾ, ਲੈਂਥ ਲੂੰਥ ਦੀ ਚੰਗੇ ਫਾ ਇਹ ਫਾਰਮ ਦੀ ਆ ਕਿ ਘਰ ਤੋਂ ਕਿਸੇ ਤੋਂ ਖਰੀਦੀ ਸੀ?
ਹਾਈਟ ਹਾਈਟ ਦੀ ਵੀ ਗੱਲ ਕਰ ਦਈਏ, ਹਾਈਟ ਨਹੀਂ ਘਰ ਤੋਂ ਖਰੀਦੀ ਆਪਾਂ।
ਠੀਕ ਆ,
ਆ ਹਾਈਟ ਦੀ ਗੱਲ ਕਰ ਲਈਏ ਉਹ ਵੀ ਐਕਸਟਰਾਆਰਡਨਰੀ ਆ।
ਠੀਕ,
ਬਾਕੀ ਗੱਲ ਕਰ ਲਈਏ ਇਹਦੀ ਲੈਂਥ ਦੀ, ਉਹ ਤਾਂ ਬਹੁਤ ਜ਼ਿਆਦਾ ਲੰਬਾਈ, ਵੇਲ ਵੇਖੋ ਚੈੱਕ ਕਰਾਓ, ਕੀ ਕਹਿੰਦੇ ਹੁੰਦੇ ਨਾ ਰੇਲ ਦੇ ਡੱਬੇ ਵਾਂਗੂ ਆ
ਅੱਛਾ ਠੀਕ ਆ। ਤੇ ਠੰਡੀ ਧੀਰੀ ਪੂਰੀ ਆ।
ਪੂਰੀ ਪੂਰੀ, ਬਹੁਤ ਜ਼ਿਆਦਾ।
ਤੇ ਮਾੜਾ ਜਿਹਾ ਜੇ ਤੁਸੀਂ ਚੈੱਕ ਕਰਵਾ ਦਿਓ ਇਹਦਾ, ਹਾਂ, ਕਿਉਂਕਿ ਕਿਸੇ ਵੀਰ ਨੇ ਦੂਰੋਂ ਆਉਣਾ।
ਬਾਕੀ ਆਪਾਂ ਥੋੜ੍ਹਾ ਚੈੱਕ ਕਰਵਾ ਦਿੰਦੇ ਆ। ਹਰਵੰਸ਼ ਇੱਧਰ ਆਇਓ।
ਥਣ ਵੀਰੇ ਚਾਰੇ ਬਰਾਬਰ ਆ ਨਾ?
ਬਿਲਕੁਲ ਜੀ, ਥਣਾਂ ਦੀ ਆਪਣੀ ਫੁੱਲ ਗਰੰਟੀ ਹੈ ਜੀ।
ਕੋਈ ਇੱਕ ਵਾਰੰਟੀ ਹੁੰਦੀ ਆ ਤੇ ਇੱਕ ਗਾਰੰਟੀ ਹੁੰਦੀ ਆ, ਉਹ ਤੁਸੀਂ ਆਨਲਾਈਨ ਜੇ ਭੇਜਦੇ ਆ ਤੇ ਇਹ ਤੁਹਾਡੀ ਜ਼ਿੰਮੇਵਾਰੀ ਹੋਊਗੀ।
ਆਓ ਇੱਧਰ। ਹਾਂ ਬਿਲਕੁਲ ਜੀ ਢਿੱਲੋਂ ਸਾਹਿਬ, ਕੋਈ ਮਸਟੈਟਸ ਨਾ ਹੋ ਜੇ, ਉਹ ਗੱਲ ਇੱਕ ਮੈਟਰ ਵੱਖਰਾ ਹੁੰਦਾ।
ਹਾਂਜੀ, ਅੱਛਾ ਠੀਕ ਆ,
ਆਹ ਚੈੱਕ ਕਰੋ ਜੀ,
ਲਓ ਦੋਸਤੋ, ਵਰਦੀ ਤਾਂ ਮੋਘੇ ਵਾਂਗੂ ਆ ਕਰਮਾਂ ਵਾਲੀ। ਇਹ ਲਓ, ਸੋ ਮੇਰੇ ਹਿਸਾਬ ਨਾਲ ਬੋਲਾ ਪਾੜਨਾ ਸ਼ੁਰੂ ਕਰਤਾ ਹਨਾ ਬੈਠ ਨੇ।
ਬੋਲਾ ਪਾੜਨਾ, ਬੋਲਾ ਪਾੜਨ ਤੋਂ ਬਾਅਦ ਆ ਪਸ਼ੂ ਅੱਠ ਤੋਂ ਦਸ ਦਿਨ ਖੜਦਾ।
ਹਾਂਜੀ, ਠੀਕ ਆ, ਠੀਕ ਆ।
ਹੂੰ ਬਾਕੀ ਭਰੂਗੀ ਚੰਗੀ ਥੱਲੇ,
ਤੇ ਕਿੰਨੇ ਦੁੱਧ ਦੀ ਇਸ ਬਾਰੇ ਤੋਂ ਉਮੀਦ ਕੀਤੀ ਜਾ ਸਕਦੀ, ਕਿਉਂਕਿ ਗਰਮੀ ਪੈ ਰਹੀ ਆ ਥੋੜੀ ਜੀ?
ਉਹ ਭਾਵੇਂ ਗਰਮ ਭਾਵੇਂ ਗਰਮੀ ਵੀ ਆ ਢਿੱਲੋਂ ਸਾਹਿਬ, ਵੀਹ ਤੋਂ ਬਾਹਰ ਰਹੂਗੀ।
ਹੂੰ ਵੀਹ ਤੋਂ ਬਾਹਰ ਰਹੂਗੀ।
ਦੇਖੋ, ਕਿਉਂਕਿ ਰਹਿਣਾ ਚਾਹੀਦਾ, ਕੁਆਲਿਟੀ ਆ, ਕਿੱਡੀ ਵੱਖੀ ਲੱਗੀ ਬੱਚੀ ਨੂੰ,
ਬਿਲਕੁਲ, ਵੱਡੇ ਪੱਲੇ ਦੀ ਆ ਨਾਲੇ।
ਵੱਡੇ ਪੱਲੇ ਦੀ ਆ।
ਤੇ ਲੈ ਦੇ ਜਿਹੜਾ ਮੁੱਲ ਦਾ ਆਪਾਂ ਵੱਡੇ ਵੀਰ ਕੀ ਕਰਦੇ ਆ, ਥੋੜਾ ਜਿਹਾ ਖਿੱਚ ਕੇ ਕਰ ਦਈਏ, ਕਈ ਵਾਰੀ ਦੂਰੋਂ ਆਉਣਾ।
ਸਾਢੇ ਤਰਵੰਜਾ ਹਜ਼ਾਰ, ਢਾਈ ਛੱਡ ਦਿੰਦੇ ਆ, ਇਕਵੰਜਾ ਦੀ ਦੇ ਦਾਂਗੇ,
ਪੂਰੇ ਪੰਜਾਹ ਦੀ ਕਰ ਦਈਏ, ਵੇਖੀ ਦੇਖੀ ਜਾਊਗੀ।
ਕੋਈ ਗੱਲ ਨਹੀਂ, ਜਾਣ ਦਿਓ।
ਸੋ ਦੋਸਤੋ, ਪੂਰੇ ਪੰਜਾਹ ਹਜ਼ਾਰ ਦੀ ਵੈੜ ਤੁਹਾਡਾ ਮਾਨਤਾਨ ਹੋ ਜਾਣਾ ਆ। ਤੇ ਮਾਨਤਾਨ ਜਿੰਨਾ ਮੈਂ ਕਰ ਸਕਦਾ ਸੀ ਦੋਸਤੋ, ਤੁਹਾਡਾ ਫਾਇਦਾ ਕਰਨ ਦੀ ਕੋਸ਼ਿਸ਼ ਕਰੀਦੀ ਆ। ਤੇ ਬਾਕੀ ਅੱਗੇ ਵਪਾਰੀ ਵੀਰ ਦਾ ਵੀ ਮਾਰਜਨ ਜਿਹੜਾ ਵੇਖਿਆ ਜਾਵੇ, ਉਹ ਵੀ ਬਿਲਕੁਲ ਥੋੜਾ ਹੀ ਰਹਿ ਜਾਂਦਾ ਵਾ, ਤੇ ਉਹਦੇ ਵਿੱਚ ਨਾ ਫਿਰ।
ਢਿੱਲੋਂ ਸਾਹਿਬ, ਬਸ ਆਪਾਂ ਜਿੱਦਾਂ ਤੁਸੀਂ ਕਹਿੰਦੇ ਚਲੋ ਮੰਨੇ, ਬਾਕੀ ਕੋਈ ਬਾਹਲਾ ਇਹਨਾਂ ਦੇ ਵਿੱਚ ਆਪਾਂ ਮਾਰਜਨ ਨਹੀਂ ਰੱਖ ਰਹੇ।
ਹਾਂਜੀ,
ਇਹ ਵਪਾਰੀ ਭਰਾਵਾਂ ਨੂੰ ਵੀ ਪਤਾ ਵਾ ਜਾਂ ਬਰੀਡਰ ਬੰਦਿਆਂ ਨੂੰ ਵੀ ਪਤਾ ਕਿ ਚੀਜ਼ ਕਿੰਨੇ ਦੀ ਤੇ ਆਹ ਕਿੰਨੇ ਦੀ ਆ।
ਬਿਲਕੁਲ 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 ਜਾਇਜ਼ ਜੇ ਮਾਰਜਨ ਰੱਖ ਕੇ ਦੋਸਤੋ ਆਪਾਂ ਰੇਟ ਕਰਵਾਏ ਸੀ।
ਆਹ ਢਿੱਲੋਂ ਸਾਹਿਬ, ਮੈਂ ਕਹਿੰਦਾ ਜਿੱਦਣ ਗਾਂ ਸੂੰਦੀ ਆ, ਸੂਣ ਤੋਂ ਬਾਅਦ ਮੈਂ ਆਪਣੀ ਵੇਚ ਦੀ ਮੁਤਾਬਕ ਗੱਲ ਕਰਾਂ ਤਾਂ ਢਿੱਲੋਂ ਸਾਹਿਬ ਪੈਂਹਠ ਦੀ ਤਾਂ ਹੈ ਹੀ ਹੈ, ਕਿਤੇ ਨਹੀਂ ਗਈ,
ਹੂੰ ਬਿਲਕੁਲ ਬਿਲਕੁਲ ਵੀਹ ਕਿਲੋ ਦੁੱਧ ਜੇ ਅੱਜ ਆਪਣਾ ਇੱਕ ਨਾਰਮਲ ਕਰੀਏ, ਨਾਰਮਲ ਦੀ ਗੱਲ ਆ, ਜੇ ਚਾਲੀ ਰੁਪਏ ਦੇ ਹਿਸਾਬ ਨਾਲ ਤੇ ਤੜਕੇ ਉੱਠ ਕੇ ਅੱਠ ਸੌ ਰੁਪਏ ਤਾਂ ਸਰਾਣੇ ਬੰਦਾ ਨਾਰਮਲ ਹੀ ਚੱਕ ਲੈਂਦਾ ਵਾ।
ਚੱਕ ਲੈਂਦਾ।
ਇਹ ਵੀ ਇੱਕ ਬਹੁਤ ਵੱਡੀ ਖਾਸੀਅਤ ਆ ਦੋਸਤੋ। ਬਾਕੀ ਹਰਵੇਲ ਵੀਰ, ਆਪਣਾ ਥੋੜਾ ਜਿਹਾ ਮੋਬਾਈਲ ਨੰਬਰ ਤੇ ਐਡਰੈਸ ਜ਼ਰੂਰ ਕਨਫਰਮ ਕਰਵਾ ਦੇ।
ਐਡਰੈਸ ਆਪਣਾ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਠੀਕ ਹੈ ਜੀ, ਠੀਕ ਹੈ ਜੀ,
ਤਾਂ ਇੱਥੇ ਜਿਵੇਂ ਫਾਰਮ ਤੇ ਵਿਜ਼ਿਟ ਕਰਨਾ, ਵੱਡੇ ਸਭਰਾ ਤੋਂ, ਹਰੀਕੇ ਪੱਤਨ ਤੋਂ, ਪੱਟੀ ਤੋਂ, ਨਾਲ ਦੁਬਲੀ, ਇਹ ਸਾਰੇ ਲੱਗਦੇ ਜਿਹੜੇ ਪਿੰਡ ਨੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਮੋਬਾਈਲ ਨੰਬਰ ਆਪਣਾ ਦੱਸ ਦਿਓ।
ਆਪਣਾ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਠੀਕ। ਸੋ ਦੋਸਤੋ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਜੇ ਕਿਸੇ ਨੇ ਆਪਣੇ ਤੋਂ ਹੋਰ ਵੀ ਵੀਡੀਓ ਸ਼ੂਟ ਕਰਵਾਉਣੀਆਂ ਹੋਣ ਤਾਂ ਉਹ ਵੀ ਆਪਣੇ ਨਾਲ ਸੰਪਰਕ ਕਰ ਲਿਓ। ਆਪਣਾ ਨੰਬਰ ਵੀ ਸਕਰੀਨ ਦੇ ਉੱਪਰ ਚੱਲੂਗਾ ਬਾਈ, ਬਾਈ ਦਾ ਨੰਬਰ ਵੀ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਲੱਗਾ ਹੋਊਗਾ। ਬਾਕੀ ਦੋਸਤੋ, ਮਿਲਦੇ ਹਾਂ ਫਿਰ ਇੱਕ ਨਵੀਂ ਵੀਡੀਓ ਦੇ ਨਾਲ, ਤੇ ਤਦ ਤੱਕ ਲਈ ਤੁਸੀਂ ਆਪਣੇ News Raj farm channel ਨਾਲ ਜੁੜੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਦੋਸਤੋ।